ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ ਪਹਿਲਾਂ ਕੋਸਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਨਾਲ ਧੱਕਾ ਕਰ ਰਹੀ ਹੈ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਰ ਸਟੇਜ ਤੇ ਕਿਹਾ ਕਿ ਅਸੀਂ Bikram Majithia ਨੂੰ ਜੇਕਰ ਅਸੀਂ ਉਸ ਦੀ ਗ੍ਰਿਫਤਾਰ ਕੀਤਾ ਹੈ, ਜੇਕਰ ਉਸ ਦੇ ਵਿਜੀਲੈਂਸ ਕਾਰਵਾਈ ਕਰ ਰਹੀ ਹੈ, ਅਸੀਂ ਉਸ ਨੂੰ ਪੱਕੇ ਹੱਥ ਪਾਏ ਨੇ, ਸਾਡੇ ਕੋਲ ਠੋਸ ਸਬੂਤ ਨੇ, ਸਾਡੇ ਕੋਲ ਅਪੀਲ ਵੀ ਹੈ, ਸਾਡੇ ਕੋਲ ਦਲੀਲ ਵੀ ਹੈ ਤੇ ਸਾਰੇ ਪ੍ਰੂਫ ਅਸੀਂ ਜੱਗ ਜ਼ਾਹਿਰ ਕਰਾਂਗੇ। ਹਾਲਾਂਕਿ Bikram Majithia ਅਤੇ ਉਸ ਦੀ ਧਰਮ ਪਤਨੀ ਗਨੀਵ ਕੌਰ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਕਿ ਨਿਰਦੋਸ਼ ਹਾਂ, ਕਿੱਥੇ ਹੈ 1000 ਏਕੜ ਜ਼ਮੀਨ, ਕਿੱਥੇ ਹੈ ਉਹ ਸੈਨਿਕ ਫਾਰਮ ਤੇ ਕਿੱਥੇ ਹੈ ਉਹ ਜਿਹੜੀ ਫੈਕਟਰੀ ਲੱਗੀ ਹੋਈ ਹੈ ਗੋਰਖਪੁਰ ਦੇ ਵਿੱਚ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਸੀਂ ਟੈਕਸ ਵੀ ਪੇ ਕੀਤਾ ਹੈ, ਅਸੀਂ ਸਾਰੀ ਜਿਹੜੀ ਇਹ ਪੈਸਾ ਹੈ ਇੱਕ ਨੰਬਰ ਦੇ ਵਿੱਚ ਹੈ, ਲੇਕਿਨ ਮਾਮਲਾ ਹੈ 540 ਕਰੋੜ ਦਾ, ਮਾਮਲਾ ਹੈ ਡਰੱਗ ਤਸਕਰੀ ਦਾ। ਹਾਲਾਂਕਿ ਐਨਸੀਬੀ ਪਰਮਿਸ਼ਨ ਲੈ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ Bikram Majithia ਨੂੰ ਲੈ ਕੇ। ਲੇਕਿਨ ਇੱਧਰ ਕੱਲ੍ਹ ਮੁਲਾਕਾਤ ਕੀਤੀ ਗਈ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੱਲੋਂ Bikram Majithia ਦੇ ਨਾਲ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ Bikram Majithia ਨੇ ਕਿਹਾ, Bikram Majithia ਦੇ ਹੱਕ ਵਿੱਚ ਬੋਲੀ ਗਨੀਵ ਕੌਰ ਮਜੀਠੀਆ, ਉਹਨੇ ਕਿਹਾ ਜਿੰਨਾ ਜ਼ੋਰ ਕਿਸੇ ਨੇ ਲਾਉਣਾ ਹੈ ਲਾ ਲੈਣ, ਇਹ ਜ਼ਬਾਨੀ ਹੈ ਗਨੀਵ ਕੌਰ ਮਜੀਠੀਆ ਦੀ। ਆਮਦਨ ਤੋਂ ਵੱਧ ਦੇ ਮਾਮਲੇ ਨੂੰ ਲੈ ਕੇ Bikram Majithia ਸੀਨੀਅਰ ਅਕਾਲੀ ਆਗੂ ਸਾਬਕਾ ਮੰਤਰੀ ਨਾਭਾ ਜ਼ਿਲ੍ਹਾ ਜੇਲ੍ਹ ਵਿੱਚ 6 ਜੁਲਾਈ ਤੋਂ ਨਜ਼ਰਬੰਦ ਹਨ, ਜਿਨ੍ਹਾਂ ਨਾਲ ਸੰਪਰਕ ਮੈਂਬਰ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੱਲੋਂ ਜੇਲ੍ਹ ਦੇ ਅੰਦਰ ਅੱਜ ਤਕਰੀਬਨ 1.5 ਘੰਟੇ ਦੇ ਕਰੀਬ ਸਮਾਂ ਆਪਣੇ ਪਤੀ ਨਾਲ ਮੁਲਾਕਾਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਮਜੀਠੀਆ ਚੜ੍ਹਦੀ ਕਲਾ ਵਿੱਚ ਹਨ, ਚੜ੍ਹਦੀ ਕਲਾ ਵਿੱਚ ਸੀ, ਚੜ੍ਹਦੀ ਕਲਾ ਵਿੱਚ ਰਹਿਣਗੇ। ਗਨੀਵ ਕੌਰ ਨੇ ਮਜੀਠੀਆ ਨੇ ਕਿਹਾ ਕਿ ਬੱਚਿਆਂ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਗਿਆ। ਮਜੀਠੀਆ ਮਨੋਬਲ ਪਹਿਲਾਂ ਦੀ ਤਰ੍ਹਾਂ ਤਕੜਾ ਹੈ, ਉਸ ਨੂੰ ਕੋਈ ਵੀ ਨਹੀਂ ਤੋੜ ਸਕਦਾ। ਗਨੀਵ ਕੌਰ ਮਜੀਠੀਆ ਨੇ ਕਿਹਾ ਜਿੰਨਾ ਜ਼ੋਰ ਕਿਸੇ ਨੇ ਤੋਂ ਲੱਗਦਾ ਹੈ ਉਹ ਲਾ ਲੈਣ, ਇਹ ਮਜੀਠੀਆ ਦਾ ਮਨੋਬਲ ਨਹੀਂ ਤੋੜ ਸਕਦੇ। ਉਹਨਾਂ ਕਿਹਾ ਕਿ ਜਿੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਵਕੀਲ ਜ਼ੋਰ ਲਾ ਸਕਦੇ ਨੇ ਅੱਡੀ ਚੋਟੀ ਦਾ, ਇਹਨਾਂ ਨੂੰ ਖੁੱਲ੍ਹੀ ਛੋਟੀ ਹੈ, ਇਹ ਜ਼ੋਰ ਲਾ ਸਕਦੇ ਨੇ, ਲੇਕਿਨ ਮੈਂਟਲੀ ਤੌਰ ਤੇ Bikram Majithia ਸਟਰੋਂਗ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਖੁਸ਼ ਨੇ। ਉਹਨਾਂ ਦਾ ਮਨੋਬਲ ਪੰਜਾਬ ਦੇ ਮੁੱਖ ਮੰਤਰੀ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨਹੀਂ ਤੋੜ ਸਕਦੀ। ਉਹਨਾਂ ਨੇ ਕਿਹਾ ਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਵੀ ਜਾਇਆ ਜਾਵੇਗਾ, ਸੁਪਰੀਮ ਕੋਰਟ ਵਿੱਚ ਵੀ ਜਾਇਆ ਜਾਵੇਗਾ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਕੌਣ ਕਸੂਰਵਾਰ ਹੈ, ਕੌਣ ਬੇਕਸੂਰ ਹੈ, ਇਸ ਨੂੰ ਲੈ ਕੇ ਹੁਣ ਫਿਰ ਇੱਕ ਵਾਰ ਇੱਕ ਨਵੀਂ ਚਰਚਾ ਛਿੜ ਪਈ ਹੈ ਕਿ ਜਿੰਨਾ ਜ਼ੋਰ ਲਾਣਾ ਲਾ ਲਓ, ਲੇਕਿਨ ਮਨੋਬਲ ਨਹੀਂ ਤੋੜ ਸਕਦੇ Bikram Majithia ਦਾ। ਹਾਲਾਂਕਿ ਮਜੀਠੀਆ ਵੱਲੋਂ ਰੌਲਾ ਪਾਇਆ ਗਿਆ। Bikram Majithia ਦੇ ਵਕੀਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਵੀ ਕਿਹਾ ਕਿ ਭਾਈ ਉਸ ਨੂੰ ਔਜ ਸਿਕਿਉਰਿਟੀ ਦੇ ਵਿੱਚ ਰੱਖਿਆ ਜਾਵੇ। ਜਿਹੜੀ ਬੈਰਕ ਦੇ ਵਿੱਚ ਬੰਦ ਨੇ, ਉੱਥੇ 9 ਹੋਰ ਵੀ ਵਿਅਕਤੀ ਜਿਹੜੇ ਨਜ਼ਰਬੰਦ ਕੀਤੇ ਹੋਏ ਨੇ Bikram Majithia ਨੂੰ ਲੈ ਕੇ। ਇਸ ਨੂੰ ਲੈ ਕੇ Bikram Majithia ਨੇ ਰੌਲਾ ਪਾਇਆ ਸੀ ਕਿ ਇਹਨਾਂ ਦੀ ਸਕਰੀਨਿੰਗ ਨਹੀਂ ਹੋਈ, ਸਕਰੀਨਿੰਗ ਨਹੀਂ ਹੋਈ, ਮੇਰੀ ਜਾਨ ਨੂੰ ਖਤਰਾ ਹੈ, ਕਿਉਂਕਿ ਵੀਆਈਪੀ ਸਹੂਲਤਾਂ ਮੈਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਮੈਂ ਵਿਧਾਇਕ ਦੇ ਹੋਣ ਦੇ ਨਾਲ ਨਾਲ ਮੈਂ ਮਾਲ ਮੰਤਰੀ ਵੀ ਰਿਹਾ ਹਾਂ। ਹਾਲਾਂਕਿ ਇਸ ਦਾ ਫੈਸਲਾ ਜਿਹੜਾ ਹੈ ਪੰਜਾਬ ਸਰਕਾਰ 17 ਜੁਲਾਈ ਨੂੰ ਜਿਹੜਾ ਜਦੋਂ ਆਪਣਾ ਪੱਖ ਪੇਸ਼ ਕਰੇਗੀ ਕਿ ਕਿਸ ਤਰ੍ਹਾਂ ਦੀ ਉਹਨੂੰ ਸਿਕਿਉਰਿਟੀ ਦਿੱਤੀ ਗਈ ਹੈ ਜਾਂ ਨਹੀਂ ਦਿੱਤੀ ਗਈ, ਸੇਫ ਨੇ ਜਾਂ ਨਹੀਂ ਸੇਫ, ਕਿਉਂਕਿ ਸੀਸੀਟੀਵੀ ਕੈਮਰੇ ਵੀ ਲਗਾ ਦਿੱਤੇ ਗਏ ਨੇ। ਜਿਹੜੀ ਬੈਰਕ ਦੇ ਵਿੱਚ Bikram Majithia ਬੰਦ ਨੇ, ਉਹ ਸਾਰੀ ਘਟਨਾ ਦਾ ਪਤਾ ਲੱਗ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਤੇ ਦੂਸਰੇ ਪਾਸੇ ਗਨੀਵ ਕੌਰ ਮਜੀਠੀਆ ਨੇ ਕਹਿ ਦਿੱਤਾ ਹੈ ਕਿ ਜਿੰਨਾ ਜ਼ੋਰ ਲੱਗਦਾ ਹੈ ਲਾ ਲੈਣ, ਲੇਕਿਨ ਮਨੋਬਲ ਜਿਹੜਾ ਹੈ Bikram Majithia ਦਾ ਨਹੀਂ ਤੋੜਿਆ ਜਾ ਸਕਦਾ। ਧੰਨਵਾਦ।